ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸ਼ੰਭੂ ਬਾਰਡਰ ਦੇ ਉੱਤੇ ਹੁਣੇ-ਹੁਣੇ ਹੀ ਬਾਰਿਸ਼ ਹੋ ਕੇ ਹਟੀ ਹੈ, ਬਹੁਤ ਬਾਰਿਸ਼ ਹੋਈ ਹੈ ਤੇ ਕਿਸਾਨ ਵੀਰ ਬਾਰਿਸ਼ ਦੇ ਵਿੱਚ ਵੀ ਡਟੇ ਹੋਏ ਨੇ। ਆਹ ਦੇਖ ਸਕਦੇ ਹੋ, ਟਰਾਲੀਆਂ ਉੱਤੇ ਵੀਰਾਂ ਨੇ ਤੰਬੂ ਲਾ ਕੇ ਆਪਣੀ ਰਾਤ ਕੱਟਣੀ ਹੈ। ਤੇ ਪਹਿਲਾਂ ਮੋਦੀ ਸਰਕਾਰ ਨਾਲ ਮੱਥਾ ਮਾਰ ਰਹੇ ਨੇ ਤਾਂ ਅੱਜ ਬਾਰਿਸ਼ ਨਾਲ ਮੱਥਾ ਲਾਇਆ ਇਹਨਾਂ ਨੇ। ਸੋ ਤੁਸੀਂ ਦੇਖ ਸਕਦੇ ਹੋ, ਬਿਜਲੀ ਵੀ ਚਮਕ ਰਹੀ ਹੈ ਤੇ ਸਭ ਟਰਾਲੀਆਂ ਉੱਤੇ ਤੰਬੂ ਲੱਗੇ ਹੋਏ ਨੇ, ਕੁਝ ਆਰਾਮ ਕਰ ਰਹੇ ਨੇ ਤੰਬੂ ਦੇ ਵਿੱਚ। ਤਰਪਾਲਾਂ ਪਾਈਆਂ ਹੋਈਆਂ ਨੇ ਸਾਰਿਆਂ ਨੇ ਟਰਾਲੀਆਂ ਉੱਤੇ। ਸੋ ਦੇਖ ਸਕਦੇ ਹੋ, ਸੋ ਦੇਸ਼ ਦਾ ਅੰਨਦਾਤਾ ਵੇਖੋ ਸੜਕਾਂ ਉੱਤੇ ਸੁੱਤਾ ਹੋਇਆ ਵਾ। ਸੋ ਸਾਰੇ ਦੇਸ਼ ਨੂੰ ਰਜਾਉਣ ਵਾਲਾ ਤੇ ਆਪ ਸੜਕਾਂ ਉੱਤੇ ਨੇ। ਤੇ ਕਾਫੀ ਭਾਰੀ ਬਾਰਿਸ਼ ਹੋਈ ਹੈ ਸ਼ੰਭੂ ਬਾਰਡਰ ਉੱਤੇ। ਤੇ ਤੁਸੀਂ ਇਸ ਵੇਲੇ ਦੇ ਹਾਲਾਤ ਵੇਖ ਸਕਦੇ ਹੋ, ਕੀ ਹਾਲਾਤ ਨੇ।
ਤਾਂ ਇਹ ਤਸਵੀਰ ਦੇਖੋ।